ਇਸ ਰੂਟ ਰਾਹੀਂ, ਪੰਜਾਬ ਰੂਟ ਰਾਹੀਂ ਇਹ Canada via sea route Canada ਤੇ ਬਾਕੀ ਯੂਰੋਪੀਅਨ ਕੰਟਰੀਜ਼ 'ਚ ਇਹ ਜਾਂਦੇ ਸੀ ਵਾਇਆ ਸੀ ਰੂਟ। ਠੀਕ ਹੈ ਜੀ। ਹੋਰ ਕਿਸੇ ਨੂੰ ਕੋਈ ਕੁਐਸਚਨ ਹੈ ਤਾਂ ਪੁੱਛ ਲਓ।
ਸਰ, ਇਹ ਤਿੰਨੋਂ ਬੰਦੇ ਤੁਸੀਂ ਰਹੇ ਤੇ ਦੋ ਇੱਕ ਲੇਡੀ ਦੇ ਦੋ ਬੰਦੇ, ਇਹ ਇੱਕੋ ਜਗ੍ਹਾ ਤੇ ਰਹਿਣ ਵਾਲੇ ਆ ਆਪਸ ਦੇ ਵਿੱਚ?
ਆਪਸ 'ਚ ਰਿਸ਼ਤੇਦਾਰ ਨੇ, ਇੱਕ ਇੱਕ ਹੀ ਜਗ੍ਹਾ ਤੇ ਰਹਿਣ ਵਾਲੇ।
ਇੱਕੋ ਜਗ੍ਹਾ ਰਹਿਣ ਵਾਲੇ?
ਜੀ।
ਜਿਹੜਾ ਤੁਸੀਂ 8 ਕਿਲੋ ਆਇਆ, ਇਹ ਆਇਆ ਤੋਂ J&K ਤੋਂ?
J&K ਤੋਂ।
ਚੱਲ ਉਹ ਆਇਆ ਉਹਨਾਂ ਹਾਂਜੀ।
ਸੀ ਰੂਟ ਤੋਂ। ਜੀ।
ਨਹੀਂ, 40 ਕਿਲੋ ਜਿਹੜਾ ਤੁਸੀਂ ਦੱਸ ਰਹੇ ਹੋ ਆਇਆ ਸੀ ਰੂਟ ਤੋਂ ਆਇਆ?
ਜੀ। ਉਹ ਸੀ ਰੂਟ ਤੋਂ ਆਇਆ ਜੀ। ਹਾਂਜੀ।
ਤਾਂ 8 ਕਿਲੋ ਆਇਆ ਇਹ ਬਾਈ ਰੋਡ?
ਬਾਈ ਰੋਡ ਆਇਆ ਜੀ।
ਤੇ ਲਿਆਉਣ ਵਾਲਾ ਕੌਣ ਸੀ?
ਲਿਆਉਣ ਵਾਲਾ ਵੀ ਆਇਡੈਂਟੀਫਾਈ ਹੋ ਗਏ। ਬਾਕੀ ਹੁਣ ਤੱਕ ਦੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੇ ਦਿੱਤੀ ਹੈ।
ਆਇਡੈਂਟੀਫਾਈ ਹੋ ਗਿਆ?
ਹੋ ਗਿਆ।
ਕੀ ਇਹਨਾਂ ਤਿੰਨਾਂ ਤੋਂ ਨਹੀਂ ਹੈ ਉਹ?
ਨਾ, ਇਹਨਾਂ ਤੋਂ ਨਹੀਂ ਹੈ।
ਉਹ ਇਹਨਾਂ ਦਾ ਹੀ ਸਾਥੀ ਹੈ ਕੋਈ?
ਹਾਂ, ਇਹਨਾਂ ਦੇ ਸਾਥੀ।
ਨਾਮ?
ਆਇਡੈਂਟੀਫਾਈ ਹੋ ਗਿਆ, ਤੁਹਾਨੂੰ ਦੱਸ ਦਿੱਤਾ
ਰਿਕਵਰ ਕਿਹੜੀ ਜਗ੍ਹਾ ਤੋਂ ਹੋਈ ਹੈ ਸਾਰੀ?
ਇੱਥੋਂ ਹੀ ਰਿਕਵਰ ਹੋਈ।
ਨਹੀਂ, ਇੱਕੋ ਜਗ੍ਹਾ ਹੋਈ?
ਨਹੀਂ, ਅਲੱਗ ਅਲੱਗ ਜਗ੍ਹਾ ਤੋਂ।
ਤਿੰਨਾਂ ਦਾ ਰਿਸ਼ਤਾ ਕੀ ਆਪਸ ਦੇ ਵਿੱਚ?
ਰਿਸ਼ਤੇਦਾਰ ਹੈ ਆਪਸ 'ਚ। ਇੱਕ ਤਾਂ ਜਿਹੜਾ ਕੁੜੀ ਹੈ, ਸਤਨਾਮ ਉਹਦਾ ਫਾਦਰ ਹੈ ਤੇ ਉਹਦਾ ਜਵਾਈ ਹੈ।
ਨਾਮ ਉਹਦਾ ਫਾਦਰ ਨਾਲ?
ਜੀ, ਇੱਕ ਹੀ ਫੈਮਿਲੀ ਹੈ। ਰਹਿੰਦੇ ਅਲੱਗ-ਅਲੱਗ ਸੀ ਲੇਕਿਨ ਫੈਮਿਲੀ ਸੀ।
ਜਿਹੜੀ 48 ਕਿਲੋ ਹੋਈ ਹੈ, ਇਹਨਾਂ ਤਿੰਨਾਂ ਨੇ ਹੀ
48 ਕਿਲੋ ਤੋਂ ਜ਼ਿਆਦਾ ਸੀਗੀ ਜੀ। ਇਹ ਤੁਹਾਨੂੰ ਦੱਸ ਦਿੱਤਾ ਜਾਏਗਾ ਨੈਕਸਟ ਜਦ ਆਪਾਂ ਬਰੀਫਿੰਗ ਕਰਾਂਗੇ। 48 ਕਿਲੋ ਤੋਂ ਕਾਫੀ ਜ਼ਿਆਦਾ ਸੀਗੀ।
ਜਿਹੜੀ 48
ਸੁਣੀ ਸੁਣੀ, ਨੰਬਰ 1। ਨੰਬਰ 2, ਟੋਟਲ ਖੇਪ ਕਾਫੀ ਜ਼ਿਆਦਾ ਸੀਗੀ। ਕਿੰਨੀ ਸੀਗੀ, ਜਦ factually I'll be correct, I'll be able to tell you then.
ਜਿਹੜੀ 48 ਕਿਲੋ ਸੀ, ਫਿਰ ਵਾਪਸ ਜਿਹੜੀ ਹੈ ਕਿ
ਜੀ, ਇਹਦੇ ਨਾਲ ਟ੍ਰਾਂਜ਼ਿਟ ਰੂਟਸ ਹੁੰਦੇ ਹੈ।
ਓਕੇ।
ਹਾਂ।
ਟ੍ਰਾਂਜ਼ਿਟ।
Transit roots.
ਜਿਹੜਾ ਨਵਪ੍ਰੀਤ ਹੈ, ਉਹ ਵੀ ਇਹਨਾਂ ਨਾਲ ਐਸੋਸੀਏਟ ਹੀ ਹੈ?
ਐਸੋਸੀਏਟ ਹੈ ਜੀ, ਹਾਂਜੀ, ਇਹਨਾਂ ਦੇ ਨਾਲ ਐਸੋਸੀਏਟ ਹੈ। ਨਵਪ੍ਰੀਤ ਦੇ ਹੋਰ ਵੀ ਨੈਟਵਰਕਸ ਹਨ।
ਜਿਹੜਾ ਤੁਸੀਂ ਪਹਿਲਾਂ ਦੱਸਿਆ 2000 ਦੇ ਬੈਕ ਦੱਸੇ ਨੇ, ਉਹਨਾਂ ਦਾ ਕੀ ਲਿੰਕ ਹੈ ਇਹਦੇ ਨਾਲ ਮਤਲਬ?
ਜੀ। ਨਵਪ੍ਰੀਤ ਹੈ ਨਾ ਜੀ?
ਨਵਪ੍ਰੀਤ ਤੇ ਜੋ ਦੂਜਾ
ਨਵਪ੍ਰੀਤ ਲਿੰਕ ਹੈ। ਜਿਹੜਾ 30 ਕਿਲੋ ਹੈ, ਉਹ ਤਾਂ ਡਾਇਰੈਕਟ ਇਹਨਾਂ ਦਾ ਲਿੰਕ ਹੈ ਨਾ ਜੀ। ਇਹਦਾ ਬੇਟਾ ਫੜਿਆ ਗਿਆ ਸੀਗਾ ਸਤਨਾਮ ਦਾ।
ਸਤਨਾਮ ਦਾ ਬੇਟਾ?
ਜੀ, ਜਿਹੜੀ J&K ਚ ਫੜੀ ਗਈ ਸੀ।
ਉਹਦਾ ਕੀ ਨਾਮ ਸੀ ਜਿਹੜਾ ਫੜਿਆ ਗਿਆ ਸੀ ਬੇਟਾ ਦਾ?
ਮਨਪ੍ਰੀਤ ਨਾਮ ਉਹਦਾ, ਹਾਂਜੀ।
ਜਿਹੜੀ ਟਰਾਂਸਪੋਰਟੇਸ਼ਨ ਹੈ, ਉਹਨੂੰ ਇੱਥੇ ਲੋਕਲਾਈਜ਼ ਯੂਜ਼ ਕਰਦੇ ਸੀ, ਕਿਉਂਕਿ ਇੱਕ CG number ਕਾਰ ਜਿਹੜੀ ਹੈ, ਕਿ ਇਹਨੂੰ ਆਲ ਓਵਰ ਇੰਡੀਆ ਹੀ ਇਹ ਚਲਾਉਂਦੇ ਸੀਗੇ, ਕਰਦੇ ਸੀਗੇ? ਵਹੀਕਲਸ ਵੀ ਜਿਹੜੇ ਤੁਸੀਂ ਨਾਲ ਰਿਕਵਰ ਕੀਤੇ ਨੇ।
ਨਹੀਂ, ਵਹੀਕਲਸ ਜਿਹੜੇ ਹੈ ਹੋਰ ਵੀ ਹੈ ਜੀ ਇਹਨਾਂ ਦੇ। ਹੋਰ ਵੀ ਇਹਨਾਂ ਦੇ ਪੇਰੋਲ 'ਚ ਹੋਰ ਵੀ ਵਹੀਕਲਸ ਹੈ, ਉਹ ਵੀ ਰਿਕਵਰ ਹੋਣਗੇ।
ਇੱਕ ਚੀਜ਼ ਹੋਰ ਕਲੀਅਰ ਕਰੋ, ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ?
ਇਹ ਪਿਛਲੇ ਇੱਕ ਇੱਕ ਡੇਢ ਸਾਲ ਤੋਂ ਕਰ ਰਹੇ ਸੀ।
ਤਾਜ਼ੇ 1-1.5 ਸਾਲ ਤੋਂ ਵੀ?
ਜੀ।
ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ ਨਿਕਲਿਆ ਸਰ?
ਨਹੀਂ, ਕੋਈ ਫੈਮਿਲੀ ਬੈਕਗ੍ਰਾਉਂਡ ਨਹੀਂ, ਮੀਡੀਓਕਰ ਫੈਮਿਲੀ।
ਕਾਜ਼ੀ ਮੰਡੀ ਦਾ ਕੋਈ ਰੋਲ ਹੈਗਾ ਇਹਦੇ ਵਿੱਚ?
ਹਾਂਜੀ।
ਕਾਜ਼ੀ ਮੰਡੀ ਜਿਵੇਂ ਪਹਿਲਾਂ ਏਸ਼ੀਆ ਦੀ ਨੰਬਰ 1 ਮੰਡੀ ਗਿਣੀ ਜਾਂਦੀ
ਨਹੀਂ, ਕੋਈ ਰੋਲ ਨਹੀਂ।
ਜਲੰਧਰ ਪੰਜਾਬ ਚ ਇਹਨਾਂ ਦਾ ਕੋਈ ਪਹਿਲਾਂ ਕੋਈ ਸਪਲਾਈ?
ਨਹੀਂ ਜੀ, ਨਹੀਂ।
ਫਸਟ ਟਾਈਮ ਹੀ?
ਨਹੀਂ, ਫਸਟ ਟਾਈਮ।
ਹੁਣ ਤੱਕ ਕਿੰਨੀ ਕੋਈ ਸਪਲਾਈ ਕਰ
ਹੁਣ ਤੱਕ ਇਹ ਵੀ factually I'll be correct, I'll be able to tell you.
ਇਹ 48 ਕਿਲੋ ਜਾਣੀ ਕਿੱਥੇ ਸੀ ਅੱਗੇ? ਕਿੱਥੇ ਕਿੱਥੇ ਕੋਈ ਦੱਸਿਆ ਕਿ ਕਿਹਨੂੰ ਕਿਹਨੂੰ ਦੇਣੀ ਸੀ ਜਾਂ ਕਿਹਦਾ ਕੋਈ ਵੱਡਾ ਕੋਈ ਲਿੰਕ?
ਦੇਖੋ, ਇਹ ਹੋਲਸੇਲ ਟਾਈਪ ਹੈ। ਇਹ ਲਿੰਕ ਜਿਹੜਾ ਹੈ, ਇਹ ਮੇਜਰ ਲਿੰਕਸ ਤੇ ਮੇਜਰ ਲਿੰਕਸ ਬਾਹਰ ਦੇ ਹੀ ਹੈ।
ਤੇ ਇਹਨਾਂ ਨੇ ਵੱਡੇ ਸਪਲਾਇਰਸ ਨੂੰ ਦੇਣਾ ਸੀ, ਵੱਡੇ ਤਸਕਰਾਂ ਨੂੰ ਦੇਣਾ ਸੀ? ਕੋਈ ਨਾਮ ਸਾਹਮਣੇ ਆਇਆ?
ਆਏ ਹੈ ਨਾਮ ਜੀ ਜਦ
Press conference.
6 ਮਹੀਨੇ ਪਹਿਲਾਂ ਰਾਮਬਨ ਪੁਲਿਸ, J&K police ਨੇ 30 ਕਿਲੋ ਹੈਰੋਇਨ ਫੜੀ ਗਈ ਸੀਗੀ, ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ ਇੱਕ ਵਿਅਕਤੀ, ਮਨਪ੍ਰੀਤ ਨਾਂ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀਗਾ, ਫਗਵਾੜੇ ਦਾ ਰਹਿਣ ਵਾਲਾ ਸੀਗਾ, ਓਰੀਜਨਲੀ ਬੰਗੇ ਦਾ ਸੀਗਾ। ਉਸ ਤੋਂ ਡਰੱਗ ਮਨੀ 5 ਕਰੋੜ ਦੇ ਕਰੀਬ J&K police ਨੇ ਰਿਕਵਰ ਕੀਤਾ ਸੀਗਾ। ਇੱਕ ਤਾਂ ਉਹ ਕੜੀ ਹੈ, ਦੂਜੀ ਕੜੀ ਹੈ, ਅੱਜ ਤੋਂ 2 ਸਾਲ ਪਹਿਲਾਂ ਇੱਕ ਖੇਪ ਜਿਹੜੀ ਸੀਗੀ, ਸਪੈਸ਼ਲ ਸੈੱਲ ਦਿੱਲੀ ਨੇ 350 ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ, he is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ, ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਈਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਐਂਡ ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਜਿਹੜੀ ਸਮਗਲਿੰਗ ਉਹ ਕਰਦੇ ਹੈ। ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ। ਜਿਹੜੇ ਬੰਦੇ ਫੜੇ ਗਏ ਹੈ, ਉਹਨਾਂ ਚੋਂ ਇਹ ਆਪਸ 'ਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ 8 ਕਿਲੋ ਦੀ ਹੈ, ਉਹ ਖੇਪ ਜਿਹੜਾ ਰੂਟ ਸੀਗਾ, that was from J&K। ਦੂਜਾ ਜਿਹੜੀ 40 ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ, that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ? ਕਈ ਵਾਰ ਇਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਹੈ ਤੇ ਅਗਰ ਖੇਪ ਵੱਡੀ ਹੋ ਤਾਂ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਉਹ ਛੁਪਾਈ ਹੋਈ ਸੀਗੀ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਹੈ ਕਿ ਇਹ